ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ। ਸੋ ਦੋਸਤੋ, ਜਿਵੇਂ ਕਿ ਪਿਛਲੇ ਦਿਨਾਂ ਦੇ ਅੰਦਰ ਕੁਝ ਕੁਦਰਤ ਦੇ ਉਸ ਕਹਿਰ ਨੇ, ਕੁਝ ਰਾਵੀ ਦਰਿਆ ਜਿਹੜਾ ਏ ਉਹਦੇ ਵਗਦੇ ਬੇਤਹਾਸ਼ਾ ਪਾਣੀ ਨੇ ਲੋਕਾਂ ਦੇ ਜਿੱਥੇ ਹਰੇਕ ਚੀਜ਼ ਨੂੰ ਪ੍ਰਭਾਵਿਤ ਕੀਤਾ, ਉੱਥੇ ਕੰਮਕਾਰ ਕਰਨ ਵਾਲਿਆਂ ਨੂੰ ਵੀ ਬਿਲਕੁਲ ਚਲਦੀ ਗੱਡੀ ਜਿਹੜੀ ਸੀ ਕਹਿ ਲਈਏ ਕਿ ਇੱਕਦਮ ਬ੍ਰੇਕਾਂ ਲਾ ਕੇ ਰੋਕ ਦਿੱਤੀ ਗਈ ਹੈ। ਸੋ ਜਿੱਥੇ ਹਰੇਕ ਵਰਗ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ ਏ, ਉਹਨਾਂ ਦੇ ਚਾਰੇ ਦੀ ਜਿਹੜੀ ਆ ਜਿਹੜਾ ਸੀ ਸਾਰੇ ਦਾ ਸਾਰਾ ਖਾਤਮਾ ਹੋ ਚੁੱਕਿਆ ਏ, ਆਪਣਾ ਹੋਰ ਚੀਜ਼ਾਂ ਦਾ ਵੀ ਨੁਕਸਾਨ ਹੈ। ਉੱਥੇ ਸਭ ਤੋਂ ਵੱਡੀ ਮਾਰ ਜਿਹੜੀ ਪਈ ਹੈ ਨਾ, ਉਹ ਠੇਕੇ ਤੇ ਲੈ ਕੇ ਜ਼ਮੀਨ ਵਾਹੁਣ ਵਾਲੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਾਰ ਪਈ, ਕਿਉਂਕਿ ਆਪਣੀ ਜ਼ਮੀਨ ਥੋੜ੍ਹੀ ਹੋਣ ਕਰਕੇ ਛੋਟੀ ਵਾਹੀਵਾਨ ਜਿਹੜੇ ਨੇ ਉਹ ਕਾਫੀ ਸਾਲਾਂ ਤੋਂ ਜਿਹੜੀ ਜ਼ਮੀਨ ਠੇਕੇ ਤੇ ਲੈ ਕੇ ਵਾਹੁੰਦੇ ਆ ਰਹੇ ਨੇ। ਉਹਨਾਂ ਦੇ ਵੱਲੋਂ ਬੜਾ ਭਾਰੀ ਠੇਕਾ ਜਿਹੜਾ ਮਾਲਕ ਨੂੰ ਦਿੱਤਾ ਜਾਂਦਾ। ਇਹ ਮਾਲਕ ਦੇ ਵਾਸਤੇ ਵੀ ਕੋਈ ਵਿਦੇਸ਼ ਦੇ ਵਿੱਚ ਬੈਠਾ ਆਪਣੀ ਜ਼ਮੀਨ ਇੱਥੋਂ ਪੰਜਾਬ ਤੋਂ ਠੇਕੇ ਤੇ ਦੇ ਰਿਹਾ ਹੈ, ਪਰ ਸਭ ਤੋਂ ਵੱਡੀ ਮਾਰ ਜਿਹੜੀ ਇਸ ਵੇਲੇ ਪਈ ਹੈ ਨਾ, ਉਹ ਮਾਰ ਪਈ ਹੈ ਠੇਕੇ ਤੇ ਲੈ ਕੇ ਜ਼ਮੀਨ ਵਾਹੁਣ ਵਾਲਿਆਂ ਨੂੰ, ਕਿਉਂਕਿ ਇੱਕ ਫਸਲ ਤਾਂ ਖਰਾਬ ਹੋਈ ਹੈ, ਇਸ ਫਸਲ ਦਾ ਵੀ ਜਿਹੜਾ ਪਿੱਛੇ ਲੱਗਾ ਖਰਚ ਜਿਹੜਾ ਖਾਦ ਦਵਾਈਆਂ ਦਾ ਉਹ ਵੀ ਸਿਰ ਦੇ ਉੱਪਰ ਮੰਡਰਾ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਕਣਕ ਕਿਸ ਤਰ੍ਹਾਂ ਬੀਜਣੀ ਹੈ ਤੇ ਅੱਧਾ ਰਹਿੰਦਾ ਜਿਹੜਾ ਠੇਕਾ ਮਾਲਕ ਨੂੰ ਚੁਕਾਉਣਾ ਉਹ ਕਿਸ ਤਰ੍ਹਾਂ ਚੁਕਾਉਣਾ ਹੈ, ਇਹ ਬੜੀਆਂ ਵੱਡੀਆਂ ਚੁਣੌਤੀਆਂ। ਐਸੇ ਕਿਸਾਨ ਦੇ ਨਾਲ ਅਸੀਂ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਕਾਫੀ ਕਿੱਲੇ ਜਿਹੜੀ 2-3 ਪਿੰਡਾਂ ਦੇ ਵਿੱਚ ਜ਼ਮੀਨ ਜਿਹੜੀ ਠੇਕੇ ਤੇ ਲੈ ਕੇ ਵਾਹੀ ਹੈ, ਉਹ ਵੀ ਇਸੇ ਚਿੰਤਾ ਦੇ ਵਿੱਚ, ਇਸੇ ਮੰਜ਼ਾਰ ਦੇ ਵਿੱਚ ਡੁੱਬੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਤੇ ਉਹਨਾਂ ਦਾ ਪੱਖ ਜਾਣਨ ਦਾ ਯਤਨ ਕਰਾਂਗੇ। ਸੋ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈ ਹਰਪਾਲ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਮੇਰਾ ਕੱਲੋਮਾਲ ਜੀ।
ਕਿੰਨੀ ਕੁ ਜ਼ਮੀਨ ਜਿਹੜੀ ਤੁਸੀਂ ਠੇਕੇ ਤੇ ਲੈ ਕੇ ਵਾਹੀ ਹੈ ਜੀ ਇਹ?
ਵੀ ਜੀ ਮੇਰੀ ਨਾ ਮੇਰੇ ਪਿੰਡੋਂ ਹੀ ਮੇਰਾ ਚਾਚਾ ਲੱਗਦਾ, ਮੇਰੇ ਨਾਲ 18 ਕਿੱਲੇ ਮੇਰੀ ਉਹਦੇ ਨਾਲ ਸਾਂਝੀ ਹੈ।
ਪਿੰਡ ਕੱਲੋਮਾਲ ਦੀ 18 ਕਿੱਲੇ।
ਕੱਲੋਮਾਲ ਦਾ ਨਾਲ ਮੇਰਾ ਪਾਰਟਨਰ ਹੈ ਮੇਰਾ।
ਠੀਕ ਹੈ, 18 ਕਿੱਲੇ ਆ।
18 ਕਿੱਲੇ ਉਹਦੇ ਨਾਲ ਮੇਰੀ ਸਾਂਝੀ ਆ ਮੁਖਤਾਰ ਸਿੰਘ ਨਾਲ।
ਹੋਰ ਕਿਹੜੇ ਪਿੰਡ ਦੀ ਆ?
ਉਹ ਹੈਗੀ ਆ ਜੱਜੋਵਾਲ ਦੀ ਗੱਲੇ ਦੀ ਆ।
ਅੱਛਾ, ਪਿੰਡ ਦੁੱਜੋਵਾਲ ਦੀ 18 ਕਿੱਲੇ ਆ।
ਹਾਂਜੀ, ਵਿੱਚ ਪੰਚਾਇਤ ਆ, 8 ਕਿੱਲੇ ਥਾਂ ਪੰਚਾਇਤ ਦਾ ਆ।
ਅੱਛਾ ਜੀ।
ਤੇ ਕੁਝ ਸਾਡੇ ਕੋਲ ਆਪਣੀ, ਕੋਈ ਜੱਜੋਵਾਲ ਦੇ ਬੰਦੇ ਉਹ ਬਾਹਰ ਰਹਿੰਦੇ, ਉਹਨਾਂ ਦੀ ਪੈਲੀ ਸਾਡੇ ਕੋਲ ਠੇਕੇ ਤੇ ਆ।
ਵਿਦੇਸ਼ ਵਿੱਚ ਰਹਿੰਦੀ ਉਹਨਾਂ ਦੀ ਪੱਕੀ ਤੁਹਾਡੇ ਕੋਲ ਹੈ ਪੈਲੀ?
ਉਹ ਸਾਡੇ ਕੋਲ ਵਾਹਵਾ ਚਿਰ ਦੀ ਸਾਡੇ ਕੋਲ ਠੇਕੇ ਤੇ ਪੈਲੀ ਹੈ ਜੀ।
ਕਿੰਨਾ ਠੇਕਾ ਜ਼ਮੀਨ ਦਾ ਜਿਹੜਾ ਸੀ ਇਹ?
ਉਹ ਸਾਡੇ ਕੋਲ ਹੈਗੀ ਜੀ ਕੋਈ 65,000 ਨੂੰ ਆ ਉਹ ਜਿਹੜੀ।
65,000 ਦੇ ਹਿਸਾਬ ਨਾਲ,
ਪੰਚਾਇਤ ਹੈ ਸਾਡੇ ਕੋਲ 70,000 ਨਾਲ ਸਾਡੀ ਆ ਪੰਚਾਇਤ ਜਿਹੜੀ ਆ।
70,000 ਦੇ ਹਿਸਾਬ ਨਾਲ ਠੇਕਾ। ਸੋ ਕਿੰਨੇ ਸਾਲਾਂ ਤੋਂ ਇਹ ਲਗਾਤਾਰ ਠੇਕੇ ਤੇ ਜ਼ਮੀਨ ਲੈ ਕੇ ਵਾਹ ਰਹੇ ਹੋ?
ਇਹ ਪੰਚਾਇਤ ਸਾਡੇ ਕੋਲ 2 ਸਾਲ ਹੋ ਗਏ ਵਾਹੁਣ ਡੇ ਆ।
ਤੇ ਬਾਕੀ ਦੂਸਰੀ ਜ਼ਮੀਨ?
ਦੂਜੀ ਸਾਡੇ ਕੋਲ ਹੋ ਗਏ ਜੀ ਕੋਈ 8-9 ਸਾਲ ਹੀ ਹੋ ਗਏ ਉਹ ਵਾਹੁਣ ਡੇ ਆ।
8-9 ਸਾਲਾਂ। ਹੁਣ ਇਸ ਵਾਰ ਦਾ ਜਿਹੜਾ ਧੱਕਾ ਏ, ਇਹਨੇ ਕਿੱਥੇ ਕਿਤੇ ਜਾ ਕੇ ਸੁੱਟਣਾ ਏ, ਕੋਈ ਇਹਦਾ ਅੰਦਾਜ਼ਾ ਹੈ?
ਹਾਂਜੀ ਹਾਂਜੀ, ਅਸੀਂ ਤਾਂ ਸਾਰੇ ਅੱਜ ਵੇਖ ਕੇ ਆਏ ਬਈ ਇਹਦੇ ਵਿੱਚ ਸਾਰਾ ਆ ਨਿਰੀ ਪੱਤਲੀ ਪੈ ਗਈ ਸਾਰੀ ਝੋਨੇ ਦੇ ਵਿੱਚ ਸਾਰੇ ਦੀ। ਤੇ ਕੋਈ ਮਾੜੀ ਮੋਟੀ ਮਾੜੇ ਮੋਟਾ ਝੋਨਾ ਵੀ ਸਾਡਾ ਮਾੜਾ ਮੋਟਾ ਬਚਿਆ ਸਾਡਾ ਝੋਨਾ।
ਇਹ ਇਹ ਜੋ ਝੋਨਾ ਵੇਖਣ ਵਾਸਤੇ ਪੱਕਾ ਲੱਗਦਾ ਹੈ ਵੀ ਨਹੀਂ, ਇਹਦੇ ਵਿੱਚ ਵੀ ਕੋਈ ਦਾਣਾ ਨਹੀਂ ਹੈ, ਤੁਸੀਂ ਵੇਖ ਸਕਦੇ ਹੋ ਕੋਈ ਇਹਦੇ ਵਿੱਚ ਦਾਣਾ ਨਹੀਂ ਹੈ। ਵੇਖਣ ਵਾਸਤੇ ਲੱਗਦਾ ਹੈ ਕਿ ਝੋਨਾ ਬਿਲਕੁਲ ਸਾਰਾ ਖਾਲੀ ਪਿਆ ਹੈ।
ਉਹ ਸਾਡੇ ਕੋਲ ਹੈਗੀ ਆ ਮਲਕਪੁਰ ਦੀ ਜ਼ਮੀਨ, ਸਾਡੇ ਕੋਲ ਹੈਗੀ ਆ 20 ਕਿੱਲੇ ਥਾਂ ਮਲਕਪੁਰ ਦੀ ਠੇਕੇ ਤੇ ਸਾਡੇ ਕੋਲ ਆ। ਉਹ ਮੇਰੇ ਨਾਲ ਮੁੰਡਾ ਜੱਜੋਵਾਲ ਦਾ ਆ, ਰਵੀ ਮੁੰਡਾ, ਉਹਦੇ ਨਾਲ ਸਾਂਝੀ ਆ ਮੇਰੀ।
ਸੋ ਹੁਣ ਜਿਹੜੀ ਕਣਕ ਆਉਣ ਵਾਲੇ ਸਮੇਂ ਵਿੱਚ ਬੀਜਣੀ ਹੈ, ਤੁਸੀਂ ਦੱਸਿਆ ਕਿ ਝੋਨੇ ਦੀ ਖਾਦ ਦਵਾਈ ਦੇ ਪੈਸੇ ਵੀ ਦੁਕਾਨਦਾਰ ਨੂੰ ਦੇਣ ਵਾਲੇ ਨੇ, ਆਉਣ ਵਾਲੇ ਸਮੇਂ 'ਚ ਜਿਹੜੀ ਕਣਕ ਬੀਜਣੀ ਹੈ ਉਹਦੀ ਬਿਜਾਈ ਕਿਸ ਤਰ੍ਹਾਂ ਕਰਨੀ, ਉਹ ਪੈਸੇ ਕਿੱਥੋਂ ਆਉਣਗੇ?
ਪੈਸੇ ਜੀ ਇੱਦਾਂ ਹੀ ਹੁਣ ਹੁਣ ਅਸੀਂ ਅੱਜ ਸਪਰੇਅ ਵਾਲੇ ਗਏ ਆ, ਸਪਰੇਅ ਵਾਲਾ ਆਂਦਾ ਜਦ ਮਾੜੀ ਤੇ ਤੁਹਾਨੂੰ ਦੇ ਦਿੰਦੇ ਆ, ਜਾਂ ਮਾੜੀ ਹੌਲੀ ਲੈ ਕਰ ਲਓ ਸਪਰੇਅ, ਆ ਉੱਦਾਂ ਹੀ ਚੰਗੀ ਸਪਰੇਅ ਕਰਨੀ ਵੀ ਜੇ ਚੰਗਾ ਝੋਨਾ ਵਧੀਆ ਹੁੰਦਾ। ਤੇ ਹੁਣ ਤਾਂ ਅਸੀਂ ਮਾੜੀ ਮੋਟੀ ਸਪਰੇਅ ਕਰਾਉਣ ਲੱਗੇ ਹਾਂ ਬਾਈ ਕਿ ਜਿਹੜਾ ਕੋਈ ਨਿਕਲੂਗਾ 2-4 ਕੁਇੰਟਲ। ਹੁਣ ਵਢਾਉਣਾ ਤਾਂ ਹੈਗਾ ਜੀ ਪੈਲੀ ਦੇ ਵਿੱਚੋਂ, ਜੇ ਨਾ ਵੱਢਾਂਗੇ ਤੇ ਇੰਨੀ ਪਰਾਲੀ ਜਾਊ ਕਿੱਥੇ ਜਿਹੜੀ ਪਰਾਲੀ ਜਿਹੜੀ ਹੈ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਦਿਖਾ ਦਿੱਤਾ ਜਾਵੇ ਕਿ ਕਿਸ ਤਰ੍ਹਾਂ ਵੇਖਣ ਵਿੱਚ ਝੋਨਾ ਬਿਲਕੁਲ ਠੀਕ ਲੱਗਦਾ ਪਿਆ ਹੈ, ਪਰ ਹਲੇ ਵੀ ਮੁੱਢ ਜਿਹੜੇ ਨੇ ਪਾਣੀ ਦੇ ਵਿੱਚ ਰਹਿਣ ਕਰਕੇ, ਜੋ ਕਿ ਕਾਫੀ ਦਿਨਾਂ ਤੋਂ ਪਾਣੀ ਖਲੋਤਾ ਹੈ, ਬਿਲਕੁਲ ਇੱਕ ਕਿਸਮ ਦੇ ਕਿ ਵੇਖੋ ਇਹ ਅੰਦਰੋਂ ਇਹਨਾਂ ਦਾ ਸਾਰਾ ਜਿਹੜਾ ਅਸਰ ਖਤਮ ਹੋ ਚੁੱਕਿਆ ਹੈ, ਨੀਲੇ ਹੋ ਚੁੱਕੇ ਨੇ ਮੁੱਢ ਵੀ, ਝੋਨੇ ਦੇ ਵਿੱਚ ਵੀ ਕੋਈ ਜਾਨ ਨਹੀਂ, ਕੋਈ ਸਾਹ ਸੱਤਿਆ ਨਹੀਂ ਰਹਿ ਗਈ।
ਪਾਣੀ ਸਾਰੇ ਪਾਣੀ।
ਸੋ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਲੈ ਕੇ ਚੱਲਦੇ ਹੋ ਕਿ ਦੁਬਾਰਾ ਫਿਰ ਇਸੇ ਲਈ ਤੇ ਤੁਰੋਗੇ ਠੇਕੇ ਦੀ ਤੇ ਕਿ ਜਾਂ ਕੋਈ ਸੋਚਣਾ ਪਏਗਾ ਬਹਿ ਕੇ?
ਹੁਣ ਵੀ ਜੀ ਕੀ ਕਰੀਏ, ਕਿ ਜਾਣਾ ਨਾ ਕੋਈ ਬਾਹਰ ਦਾ ਚੱਕਰ ਹੈਗਾ, ਨਾ ਹੁਣ ਇੱਥੇ ਪਿੰਡ ਦਾ, ਜਾਂ ਹੁਣ ਪੈ ਆਖੀਦਾ ਵਿਹਲੇ ਹੈਗੇ, ਚੱਲ ਪੈਲੀ ਠੇਕੇ ਲੈ ਲੈਂਦੇ ਆ।
ਹੁਣ ਤੱਕ ਥੋੜ੍ਹਾ ਬਹੁਤਾ ਮੁਨਾਫਾ ਬਚਦਾ ਰਿਹਾ?
ਚਲੋ ਮਾੜਾ ਮੋਟਾ ਪਹਿਲਾਂ ਬਚਦਾ ਰਿਹਾ, ਐਰਕਾ ਤੇ ਕੱਖ ਵੀ ਨਹੀਂ ਬਚਿਆ। ਐਰਕਾ ਤੇ ਮਸਾਂ ਸਾਡੇ ਨਿਕਲਣਾ ਹੀ ਸਾਰਾ, ਅਸੀਂ ਵੇਖ ਕੇ ਆਏ, ਸਾਡਾ 2-2 3-3 ਕੁਇੰਟਲ ਝੋਨਾ ਨਿਕਲੂਗਾ, ਉਹ ਵੀ ਪੈਲੀਆਂ ਖਾਲੀ ਕਰਾਉਣੀ ਪੈਣੀ ਸਾਨੂੰ, ਤਾਂ ਸਾਨੂੰ ਕਰਨਾ ਪੈਣਾ ਸਾਨੂੰ ਮਾੜਾ ਮੋਟਾ।
ਮਤਲਬ ਸਿਰਫ ਪੈਲੀ ਖਾਲੀ ਕਰਾਉਣ ਵਾਸਤੇ 2-3 ਕੁਇੰਟਲ ਦੀ ਪ੍ਰਾਪਤੀ ਕਰਨੀ ਪੈ ਰਹੀ ਹੈ, ਉੱਦਾਂ ਨਹੀਂ ਜੇ ਕੋਈ ਫਾਇਦੇਮੰਦ ਦਾ ਸੌਦਾ ਨਹੀਂ।
ਨਹੀਂ, ਉੱਦਾਂ ਕੋਈ ਹੈ ਨਹੀਂ ਜੀ, ਕੋਈ ਚੱਕਰ ਨਹੀਂ ਹੈਗਾ। ਸਾਰੇ ਝੋਨੇ ਅਸੀਂ ਫਿਰ ਕੇ ਆਏ ਹਾਂ। ਅਸੀਂ ਜਿਉਂ ਇੱਥੋਂ ਥਾੜ ਤੋਂ ਤੁਰੇ ਹਾਂ, ਮਲਕਪੁਰ ਥਾਣੀ ਦਰੀਏ ਥਾਣੀ ਹੋ ਕੇ ਤੇ ਆਏ ਸਾਰੇ ਇੱਥੋਂ ਪੰਚਾਇਤ ਸਾਡੇ ਕੋਲ ਠੇਕੇ ਦੇ ਆ, ਇਹ ਵੀ ਸਾਰੇ ਵੇਖ ਕੇ ਆਏ, ਪੰਚਾਇਤ ਵੀ ਵੇਖ ਲਓ ਜਾ ਕੇ, ਉਹ ਵੀ ਇੰਨਾ ਨਾ ਪਾਣੀ ਖਲੋਤਾ ਪੰਚਾਇਤ ਦੇ ਵਿੱਚ ਵੀ।
ਸੋ ਇਹ ਨੌਜਵਾਨ ਵੀਰ ਦਾ ਦਰਦ ਹੈ ਜੋ ਕਿ ਪਿਛਲੇ ਕਾਫੀ ਸਾਲਾਂ ਤੋਂ, 8-9 ਸਾਲਾਂ ਤੋਂ ਜ਼ਮੀਨ ਠੇਕੇ ਤੇ ਲੈ ਕੇ ਵਾਹ ਰਹੇ ਨੇ, ਆਪਣਾ ਗੁਜ਼ਾਰਾ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਸੋ ਇੱਕ ਜ਼ਰੂਰ ਮੈਂ ਆਪਣੇ ਇਸ ਚੈਨਲ ਦੇ ਦੁਆਰਾ ਇੱਕ ਗੱਲ ਜਿਹੜੀ ਸਮਾਜ ਸੇਵੀ ਜਥੇਬੰਦੀਆਂ ਨੂੰ, ਹੋਰ ਸਾਡੇ ਕਲਾਕਾਰ ਸੱਜਣ ਨੇ, ਹੋਰ ਜਿੰਨੇ ਵੀ ਨੇ, ਕਿ ਮਦਦ ਕਰਨ ਵਾਸਤੇ ਰੋਜ਼ ਬਿਆਨ ਆ ਰਹੇ ਨੇ, ਪਰ ਮੈਂ ਸਮਝਦਾ ਕਿ ਅਸਲ ਮਦਦ ਦੇ ਜਿਹੜੇ ਹੱਕਦਾਰ ਨੇ ਉਹਨਾਂ ਤੱਕ ਮਦਦ ਜਿਹੜੀ ਉਹ ਨਹੀਂ ਪਹੁੰਚਦੀ ਪਈ, ਕਿਉਂਕਿ ਇਹ ਕਿਸਾਨ ਜਿਹੜੇ ਨੇ ਇੱਕ ਫਸਲ ਤੇ ਜਿਹੜੀ ਬਰਬਾਦ ਹੋ ਚੁੱਕੀ ਹੈ, ਅਗਲੀ ਨੂੰ ਕਿਸ ਤਰ੍ਹਾਂ ਬੀਜਣਾ, ਉਹਦੇ ਵਾਸਤੇ ਜ਼ਮੀਨ ਨੂੰ ਕਿਸ ਤਰ੍ਹਾਂ ਤਿਆਰ ਕਰਨਾ, ਇਹ ਬਹੁਤ ਵੱਡੀ ਚੁਣੌਤੀ ਜਿਹੜੀ ਸਾਹਮਣੇ ਖਲੋਤੀ ਹੋਈ ਹੈ।
ਕੋਈ
ਇਹਦੇ ਨਾਲ ਕਿਸ ਤਰ੍ਹਾਂ ਨਜਿੱਠਣਾ, ਇਹਦੇ ਬਾਰੇ ਕਿਸੇ ਦੇ ਕੋਲ ਕੋਈ ਜਵਾਬ ਨਹੀਂ। ਪਰ ਹਾਲ ਦੀ ਘੜੀ ਸਿਰ ਦੇ ਉੱਤੇ ਪਹਾੜ ਬਣਿਆ ਪਿਆ।
ਖਾਦ ਖੂਦ ਨਾਲ ਦੇਣ ਕੋਈ।
ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਵੀ ਕੋਈ ਨੁਮਾਇੰਦਾ ਹਾਲੇ ਤੱਕ ਕੋਈ ਫਸਲ ਵੇਖਣ ਵਾਸਤੇ, ਗਿਰਦਾਵਰੀ ਕਰਨ ਵਾਸਤੇ ਜਾਂ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ, ਮਿਲਣ ਵਾਸਤੇ ਕੋਈ ਨਹੀਂ ਪਹੁੰਚਿਆ। ਸੋ ਜਿੱਥੇ ਅਸੀਂ ਸਰਕਾਰ ਨਾਲ ਗੁਜ਼ਾਰਿਸ਼ ਕਰਦੇ, ਕੋਈ ਸਰਕਾਰੀ ਨੁਮਾਇੰਦਾ ਵੀਰ ਜੀ ਪਹੁੰਚਿਆ ਹਾਲੇ ਤੱਕ?
ਕੋਈ ਨਹੀਂ ਅਜੇ ਸਰਕਾਰੀ ਕੋਈ ਆਇਆ ਨਹੀਂ ਸਾਡੇ ਕੋਈ ਵੀ ਅਜੇ ਤੱਕ। ਇੱਕ ਤਾਂ ਪਟਵਾਰੀ ਆਇਆ ਮਾੜਾ ਜਿਹਾ ਮੋਟਰਸਾਈਕਲ ਤੇ ਚਾਰ ਸਵੇਰੇ ਘੁੰਮ ਕੇ ਤੇ ਲਿਖ ਕੇ ਗਾਂਹ, ਕੋਈ ਪਤਾ ਨਹੀਂ ਹੁਣ ਲਿਖ ਕੇ ਗਿਆ ਕਿ ਨਹੀਂ ਗਿਆ। ਅਸੀਂ ਮਜੇ ਮਲਕਪੁਰ ਵੀ ਗਏ ਹਾਂ, ਉਹ ਵੀ ਕਹਿੰਦਾ ਵੀ ਇੱਦਾਂ ਪੈਲੀ ਹਰੀ ਖਲੋਤੀ, ਝੋਨਾ ਹਰਿਆ ਖਲੋਤਾ ਵਿੱਚ। ਅੱਜ ਲੰਬੜਦਾਰ ਮਲਕਪੁਰ ਦੇ ਬੰਦੇ ਸਰਪੰਚ ਨੂੰ ਮਿਲ ਕੇ ਆਂਦਾ ਵੀ ਲਿਖ ਕੇ ਗਿਆ, ਹੁਣ ਪਤਾ ਨਹੀਂ ਕਿ ਲਿਖਦਾ ਕੀ ਕੀ ਲਿਖਦਾ ਕੀ ਨਹੀਂ ਲਿਖਦਾ ਉਹ।
ਮਤਲਬ ਮਾਲਕ ਨੂੰ ਕੋਈ ਜਾਣਕਾਰੀ ਨਹੀਂ, ਮੁਲਾਜ਼ਮ ਆਉਂਦਾ ਹੈ, ਗੇੜਾ ਲਗਾ ਕੇ ਮੋਟਰਸਾਈਕਲ ਦੇ ਉੱਪਰ ਪਰਿਕਰਮਾ ਕਰਕੇ ਵਾਪਸੀ ਚਲਿਆ ਜਾਂਦਾ ਹੈ। ਮਾਲਕ ਨੂੰ ਕੋਈ ਪਤਾ ਨਹੀਂ ਕੀ ਲਿਖਿਆ, ਕਿੰਨੇ ਪਰਸੈਂਟ ਨੁਕਸਾਨ ਲਿਖ ਕੇ ਗਿਆ। ਫਿਰ ਵੀ ਜਿੱਥੇ ਸਰਕਾਰ ਤੱਕ ਵੀ ਅਸੀਂ ਅਪੀਲ ਕਰਦੇ ਹਾਂ, ਉੱਥੇ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਜਾਂ ਜਿਹੜੇ ਕਹਿੰਦੇ ਨੇ ਕਿਸਾਨਾਂ ਦੀ ਬਾਂਹ ਫੜਾਂਗੇ, ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਬਿਜਾਈ ਦੇ ਵਾਸਤੇ ਖਾਦ ਦਵਾਈ ਦਾ ਪ੍ਰਬੰਧ, ਇਹਨਾਂ ਦੇ ਬੀਜ ਦਾ ਪ੍ਰਬੰਧ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਸੋ ਇਸੇ ਆਸ ਦੇ ਨਾਲ ਅਸੀਂ ਅੱਜ ਇਹ ਜਿਹੜੀ ਖਬਰ ਹੈ ਉਹਨਾਂ ਲੋਕਾਂ ਤੱਕ ਜਿਹੜੀ ਪਹੁੰਚਾਉਣੀ ਚਾਹੁੰਦੇ ਹਾਂ ਕਿ ਇਹਨਾਂ ਨੌਜਵਾਨ ਵੀਰਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋ ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ, ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਕੈਮਰਾਮੈਨ ਦਿਲਬਾਗ ਸੰਧੂ। ਧੰਨਵਾਦ ਜੀ।